ਜਾਅਲੀ ਪਛੜੀ ਸ਼੍ਰੇਣੀ ਦਾ ਸਰਟੀਫਿਕੇਟ ਲਗਾ ਕੇ 1988 ਚ ਬਤੌਰ ਸਾਇੰਸ ਮਾਸਟਰ ਲੱਗੇ। ਸਿੱਟੇ ਵਜੋਂ ਹੋਇਆ ਕੀ ਹੈ ਕਿ ਪੰਜਾਬ ਦੇ ਸਾਰੇ ਲੈਕਚਰਾਰਾਂ ਦੀ ਸੀਨੀਅਰਤਾ ਸੂਚੀ ਪ੍ਰਭਾਵਿਤ ਹੋਈ। ਜੋ 42 ਵਾਰੀ ਬਿਨਾਂ ਵਕੀਲ ਹੁੰਦਿਆਂ ਲੋਕਾਂ ਦੇ EPF ਦੇ ਕੇਸ ਲੜਦਾ ਰਿਹਾ। ਡਾਇਰੈਕਟਰ ਸੋਸ਼ਲ ਵੈਲਫੇਅਰ ਨੇ ਵੀ ਉਹਦੀ ਵਿਜੀਲੈਂਸ ਤੇ ਜਾਂਚ ਲਾਈ ਹੋਈ ਹੈ। ਮੁੱਖ ਮੰਤਰੀ ਨੇ ਇੱਕ ਆਪਦੇ ਦੋਸਤ ਦਾ ਕਰਮਜੀਤ ਅਨਮੋਲ, ਜੋ ਕਿ ਮਰਾਸੀ ਜਾਤੀ ਦਾ, ਪਛੜੀ ਸ਼੍ਰੇਣੀ ਦਾ ਹੋ ਕੇ ਵੀ, ਉਹਨੂੰ ਜਾਅਲੀ ਮੋਹਾਲੀ ਤੋਂ SC certificate ਬਣਾ ਕੇ ਫਰੀਦਕੋਟ ਤੋਂ ਇਲੈਕਸ਼ਨ ਲੜਾਇਆ। ਭ੍ਰਿਸ਼ਟਾਚਾਰ ਖਤਮ ਪੰਜਾਬ 'ਚ ਨਹੀਂ ਹੋਇਆ, ਵਧਿਆ ਇਹਨਾਂ ਦੇ ਰਾਜ 'ਚ। ਅੱਜ ਹਰ ਦਫ਼ਤਰ ਦੇ ਵਿੱਚ, ਮੈਨੂੰ ਨਹੀਂ ਸਮਝਦਾ, ਕਿਸੇ ਥਾਣੇ 'ਚ ਜਾ ਵੜੋ, ਕਿਸੇ ਦਫ਼ਤਰ ਜਾ ਵੜੋ, ਕੋਈ ਨਿਆਂ ਮਿਲਦਾ ਹੋਊਗਾ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ, ਜਿਸ ਦੇ ਸਪੋਕਸਪਰਸਨ ਜਿਨ੍ਹਾਂ ਦੇ ਵੱਲੋਂ ਮੀਡੀਆ ਦੇ ਰੂਬਰੂ ਹੁੰਦਿਆਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੱਕ DEO ਸਨ ਜਿਨ੍ਹਾਂ ਦੇ ਵੱਲੋਂ ਜਿਹੜਾ ਨਕਲੀ ਹੈ ਜਾਤੀ ਸਰਟੀਫਿਕੇਟ ਬਣਾਇਆ ਗਿਆ, ਜਿਸ ਦੇ ਆਧਾਰ ਤੇ ਸਰਕਾਰੀ ਨੌਕਰੀ ਜਿਹੜੀ ਹੈ ਸਕੂਲ ਦੇ ਵਿੱਚ ਅਧਿਆਪਕ ਦੀ ਲਈ ਗਈ ਤੇ ਸਿਰਫ ਖੁਦ ਹੀ ਫਰਜ਼ੀਵਾੜਾ ਨਹੀਂ ਚਲਾਇਆ ਬਲਕਿ ਆਪਣੇ ਪਰਿਵਾਰ ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ। ਤਾਂ ਇਸ ਨੂੰ ਲੈ ਕੇ ਉਹਨਾਂ ਦਾ ਇਹ ਕਹਿਣਾ ਕਿ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹ DEO ਜਿਹੜੇ ਨੇ ਉਹ 31 ਜਨਵਰੀ 2025 ਨੂੰ ਰਿਟਾਇਰ ਹੋ ਗਏ ਨੇ। ਉਹਨਾਂ ਦੇ ਖਿਲਾਫ ਇਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਤੇ ਇਸੇ ਮਾਮਲੇ ਦੇ ਵਿੱਚ ਇਹਨਾਂ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਤਾਂ ਕੈਮਰੇ ਸਾਹਮਣੇ ਇਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਜਿਹੜਾ ਅੱਜ ਬਠਿੰਡਾ ਅੰਬੇਡਕਰ ਭਵਨ।
ਨਮੋ ਬੁੱਧਾਏ, ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਸਪੋਕਸਮੈਨ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਮੋਹਾਲੀ। ਅੱਜ ਇੱਥੇ ਬਠਿੰਡਾ ਵਿਖੇ ਜ਼ਿਲ੍ਹਾ ਭਲਾਈ ਅਫਸਰ ਦਫ਼ਤਰ ਇੱਕ ਸ਼ਿਵਪਾਲ DEO, ਜੋ ਕਿ 31 ਜਨਵਰੀ ਨੂੰ 2025 ਨੂੰ, ਸੌਰੀ, ਉਹ ਰਿਟਾਇਰ ਹੋ ਗਏ ਹੈ। ਉਹਨਾਂ ਦੀ ਸ਼ਿਕਾਇਤ ਅਸੀਂ ਕੀਤੀ ਸੀ ਕਿ ਉਹਨਾਂ ਨੇ ਜਾਅਲੀ ਪਛੜੀ ਸ਼੍ਰੇਣੀ ਦਾ ਸਰਟੀਫਿਕੇਟ ਲਗਾ ਕੇ 1988 ਚ ਬਤੌਰ ਸਾਇੰਸ ਮਾਸਟਰ ਲੱਗੇ ਔਰ ਕੱਲਾ ਜਾਅਲੀ ਸਰਟੀਫਿਕੇਟ ਨਹੀਂ ਲਾਇਆ, ਸਰਕਾਰੀ ਰਿਕਾਰਡ 'ਚ ਵੀ ਛੇੜਛਾੜ ਕੀਤੀ ਹੈ, ਸੀਨੀਅਰਤਾ ਸੂਚੀ 'ਚ ਛੇੜਛਾੜ ਕੀਤੀ ਹੈ, ਕਿਉਂਕਿ 1993 'ਚ ਉਹ ਲੈਕਚਰਰ ਬਣਦਾ, ਸੀਨੀਅਰਤਾ ਸੂਚੀ 'ਚ ਉਹ ਆਪਦੇ ਆਪ ਨੂੰ 1991 'ਚ ਸ਼ੋਅ ਕਰਕੇ ਉਹਦੇ ਨਾਲ ਸਿੱਟੇ ਵਜੋਂ ਹੋਇਆ ਕੀ ਹੈ ਕਿ ਪੰਜਾਬ ਦੇ ਸਾਰੇ ਲੈਕਚਰਾਰਾਂ ਦੀ ਸੀਨੀਅਰਤਾ ਸੂਚੀ ਪ੍ਰਭਾਵਿਤ ਹੋਈ ਔਰ ਕੱਲਾ ਇਹੀ ਠੱਗੀ ਠੋਰਾ ਨਹੀਂ ਮਾਰਿਆ, ਔਰ ਉਹਦੇ ਪਰਿਵਾਰ ਨੇ ਵੀ, ਕਿਉਂਕਿ ਅਜਿਹੇ ਲੋਕਾਂ ਨੂੰ ਇੱਕ ਨਵਾਂ ਰਸਤਾ ਲੱਭ ਜਾਂਦਾ ਹੈ ਕਿ ਇਹੋ ਜਿਹੇ ਜਾਅਲੀ ਸਰਟੀਫਿਕੇਟ ਬਣਾਓ, ਇਹੋ ਜਿਹਾ ਜਾਅਲਸਾਜ਼ੀ ਕਰੋ ਜਿਹਦੇ ਨਾਲ ਕਿ ਵਿੰਗੇ ਟੇਢੇ ਢੰਗ ਨਾਲ ਚੰਗਾ ਪੈਸਾ ਕਮਾਇਆ ਜਾ ਸਕੇ। ਇਹਦਾ ਇੱਕ ਸਾਲਾ ਹੈ, ਉਹਨੂੰ ਇਹਨਾਂ ਨੇ, ਇਹਦੀ ਵਾਈਫ ਹੈ ਜਿਹੜੀ, ਉਹ PSPCL ਚ ਸਰਵਿਸ ਕਰਦੀ ਸੀ, ਉਹਨਾਂ ਨੇ ਕੀ ਕੀਤਾ ਕਿ ਉਹਨੂੰ ਵੀ ਜਾਅਲੀ ਇੱਕ ਵਕੀਲ ਦੇ ਤੌਰ ਤੇ, ਜਿਹੜਾ EPF ਦਾ ਇੱਕ ਵਕੀਲ ਦੇ ਤੌਰ ਤੇ ਉਹਨਾਂ ਨੂੰ ਪੇਸ਼ ਕੀਤਾ। ਮੈਂ ਤੁਹਾਨੂੰ ਰਿਕਾਰਡ ਪੇਸ਼ ਕਰ ਸਕਦਾ ਕਿ ਉਹ 42 ਵਾਰੀ ਬਿਨਾਂ ਵਕੀਲ ਹੁੰਦਿਆਂ ਲੋਕਾਂ ਦੇ EPF ਦੇ ਕੇਸ ਲੜਦਾ ਰਿਹਾ। ਔਰ ਇੱਥੋਂ ਤੱਕ ਕਿ ਜਿਹੜੀ ਹੈਗੀ ਹੈ ਯੂਨੀਵਰਸਿਟੀ ਹੈ, ਉਹਦਾ ਵੀ ਤੁਹਾਨੂੰ ਮੈਂ ਡੇਟ ਸ਼ੀਟ ਦੇ ਦਿਆਂ ਗੰਗਾ ਨਗਰ ਯੂਨੀਵਰਸਿਟੀ ਦਾ, ਕਿ ਉਹ ਪੇਪਰ ਵੀ ਨਹੀਂ ਦੇਣ ਗਿਆ। ਕਹਿਣ ਤੋਂ ਭਾਵ ਇਹ ਕਿ ਇਹਨਾਂ ਲੋਕਾਂ ਨੇ ਅਜਿਹਾ ਫਰਜ਼ੀਵਾੜਾ ਬਣਾਇਆ। ਇਹ ਸਾਰੀ ਸ਼ਿਵਪਾਲ ਗੋਇਲ ਦੀ ਜਿਹੜੀ ਇਹ ਖੇਡ ਹੈ ਕਿ ਕਿਉਂਕਿ ਇਹਨੇ ਜਾਅਲੀ ਸਰਟੀਫਿਕੇਟ ਲਾ ਕੇ ਜਦੋਂ ਆਪਦੇ ਆਪ ਨੌਕਰੀ ਲਈ, ਆਪਦੇ ਪਰਿਵਾਰ ਦੇ ਵਿੱਚ ਵੀ ਇਹ ਫਰਜ਼ੀਵਾੜਾ ਚਲਾਇਆ। ਮੈਂ ਤੁਹਾਨੂੰ ਪ੍ਰੂਫ ਪੇਸ਼ ਕਰ ਸਕਦਾ ਹਾਂ ਔਰ ਮੈਂ ਦੱਸਣਾ ਚਾਹਣਾ ਕਿ 4,35,000 ਦੀ ਬੋਗਸ ਜਿਹੜਾ ਹੈਗਾ ਇਹਨਾਂ ਨੇ ਫੇਕ ਪੈਨ ਕਾਰਡ ਲਾ ਕੇ ਜਾਅਲੀ ਸੁਰਜਨ ਸਿੰਘ ਦੇ ਨਾਂ ਤੇ PSPCL ਚੋਂ ਜਿਹੜੀ ਇਹਨਾਂ ਨੇ ਪੇਮੈਂਟ ਕਢਾਈ ਹੈ। ਅੱਜ ਇੱਥੇ ਤਹਿਸੀਲ ਭਲਾਈ ਅਫਸਰ ਦਫ਼ਤਰ, ਨਾ ਜ਼ਿਲ੍ਹਾ ਭਲਾਈ ਅਫਸਰ ਸੀ, ਨਾ ਤਹਿਸੀਲ ਭਲਾਈ ਅਫਸਰ ਸੀ, ਉਹ ਕਿਸੇ ਡਿਊਟੀ ਤੇ ਗਏ ਸੀ ਔਰ ਮੈਨੂੰ ਇੱਥੇ ਬੁਲਾਇਆ ਸੀ ਉਹਨਾਂ ਦੀ ਪੜਤਾਲ ਦੇ ਸਬੰਧ 'ਚ। ਡਾਇਰੈਕਟਰ ਸੋਸ਼ਲ ਵੈਲਫੇਅਰ ਨੇ ਵੀ ਉਹਦੀ ਵਿਜੀਲੈਂਸ ਤੇ ਜਾਂਚ ਲਾਈ ਹੋਈ ਹੈ ਔਰ ਇੱਥੇ ਮੈਂ ਆਪਣਾ ਇਹ ਬਿਆਨ ਦਰਜ ਕਰਾ ਕੇ ਗਿਆ ਕਿ ਇਹ ਜੋ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਮੇਰੀ ਸ਼ਿਕਾਇਤ ਹੈ, ਉਹਦੇ 'ਚ ਵੀ ਮੈਂ ਵਾਰ-ਵਾਰ ਇੱਕੋ ਗੱਲ ਪਿਛਲੇ 1.5 ਸਾਲ ਤੋਂ ਲਗਭਗ ਮਗਰ ਪਏ ਹੋਏ ਆ। ਭਾਵੇਂ ਇਹ 31 ਤਰੀਕ ਨੂੰ, 31 ਜਨਵਰੀ 25 ਨੂੰ ਰਿਟਾਇਰ ਹੋ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਦੇ ਜਿਹੜੇ ਆ ਕੁਰਕੀ ਕੀਤੀ ਜਾਵੇ। ਅਜਿਹੇ ਜਿਹੜੇ ਚੋਰ ਹੈ, ਜਿਵੇਂ ਇੱਕ ਕਲਾਕਾਰ ਆ ਅੰਮ੍ਰਿਤ ਮਾਨ, ਉਹਦਾ ਬਾਪ ਆ ਸਰਬਜੀਤ ਸਿੰਘ, ਉਹਦੀ ਵੀ ਵਿਜੀਲੈਂਸ ਦੀ ਜਾਂਚ ਸੀਗੀ, ਸੋਮਵਾਰ ਨੂੰ ਮੈਂ ਚੰਡੀਗੜ੍ਹ ਜਾ ਕੇ ਆਇਆ। ਔਰ ਜਿਹੜੇ ਇਸ ਤਰ੍ਹਾਂ ਦੇ ਲੋਕ ਫਰਜ਼ੀਵਾੜਾ ਬਣਾ ਕੇ ਪੰਜਾਬ ਦੇ ਖਜ਼ਾਨੇ ਨੂੰ, ਸਰਕਾਰੀ ਖਜ਼ਾਨੇ ਨੂੰ ਜਿਹੜਾ ਜਾਅਲੀ ਸਰਟੀਫਿਕੇਟ ਬਣਾ ਕੇ ਭਾਵੇਂ ਉਹ ਸਰਕਾਰੀ ਨੌਕਰੀਆਂ ਕਰਦੇ ਆ, ਭਾਵੇਂ ਉਹ ਰਾਜਸੀ ਸਭਾ 'ਚ ਲਾਭ ਲੈ ਰਹੇ ਆ ਜਾਂ ਕਿਸੇ ਕਿਸਮ ਦਾ ਵੀ ਕੋਈ ਜਿਹੜਾ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਂਦੇ, ਸਮਾਜ ਨੂੰ ਨੁਕਸਾਨ ਕਰਦੇ ਆ, ਉਹਨਾਂ ਤੇ ਇੱਕ ਚੰਗੀ ਨਕੇਲ ਕੱਸਣੀ ਚਾਹੀਦੀ ਹੈ, ਤਾਂ ਜੋ ਭਵਿੱਖ ਦੇ ਵਿੱਚ ਜੇ ਕੋਈ ਬੰਦਾ ਗੜਬੜ ਕਰਦਾ ਤਾਂ ਉਹ ਘੱਟੋ ਘੱਟ ਡਰ ਕੇ ਕੋਈ ਜੇ ਬੇਈਮਾਨੀ ਕਰਦਾ ਤਾਂ ਕਰੇ।
ਸਰਟੀਫਿਕੇਟ ਕਾਹਦਾ ਬਣਾਇਆ ਗਿਆ?
ਉਹਨਾਂ ਨੇ ਪਛੜੀ ਸ਼੍ਰੇਣੀ ਦਾ ਜਾਅਲੀ ਸਰਟੀਫਿਕੇਟ ਬਣਾ ਕੇ ਇੱਥੇ ਜਿਹੜਾ ਬਤੌਰ ਸਾਇੰਸ ਮਾਸਟਰ ਡਿਊਟੀ ਕੀਤੀ ਹੈ।
ਸਹੋਤਾ ਸਾਹਿਬ, ਕਾਫੀ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਹੋ। ਕਿੰਨਿਆਂ ਕੁ ਵਿਅਕਤੀਆਂ ਤੇ ਕਾਰਵਾਈ ਹੋਈ ਹੈ ਜਿਨ੍ਹਾਂ ਨੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਕੀਤੀਆਂ?
ਦੇਖੋ ਜੀ, ਸਰਕਾਰ ਨੇ ਹੁਣ ਸ਼ਿਕੰਜਾ ਕੱਸਿਆ ਹੈ।
ਆਹ ਪਹਿਲਾਂ ਤਾਂ ਇਹ ਸਾਡੀ ਗੱਲ ਹੀ ਨਹੀਂ ਸੀ ਸੁਣਦੇ। 5/3/2024 ਨੂੰ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਬੋਲਿਆ ਸੀ ਕਿ ਅਸੀਂ ਜਾਅਲੀ ਸਰਟੀਫਿਕੇਟ ਧਾਰਕਾਂ ਨੂੰ ਸਜ਼ਾਵਾਂ ਦਿਆਂਗੇ। ਹੋਇਆ ਕੀ? ਮਈ ਜਿਹੜੀ 4 ਜੂਨ ਨੂੰ ਜਿਹੜਾ ਜੂਨ 'ਚ ਇਲੈਕਸ਼ਨ ਹੋਇਆ ਪਾਰਲੀਮੈਂਟ ਦਾ, ਉਹਦੇ 'ਚ ਮੁੱਖ ਮੰਤਰੀ ਨੇ ਇੱਕ ਆਪਦੇ ਦੋਸਤ ਦਾ ਕਰਮਜੀਤ ਅਨਮੋਲ, ਜੋ ਕਿ ਮਰਾਸੀ ਜਾਤੀ ਦਾ, ਪਛੜੀ ਸ਼੍ਰੇਣੀ ਦਾ ਹੋ ਕੇ ਵੀ, ਉਹਨੂੰ ਜਾਅਲੀ ਮੋਹਾਲੀ ਤੋਂ SC certificate ਬਣਾ ਕੇ ਫਰੀਦਕੋਟ ਤੋਂ ਇਲੈਕਸ਼ਨ ਲੜਾਇਆ। ਸੋ ਇਹ ਸਰਕਾਰ ਸਾਡੀ ਗੱਲ ਨਹੀਂ ਸੀ ਸੁਣਦੀ। ਅੱਜ ਜਿਹੜੀ ਇਹਨਾਂ ਨੂੰ ਦਿੱਲੀ ਤੋਂ ਹਾਰ ਹੋਈ ਹੈ, ਅੱਜ ਇਹਨਾਂ ਦੇ ਜਿਹੜੇ ਕੰਨ ਖਿੱਚੇ ਗਏ ਆ ਕਿ ਦਬਾ ਦਬ ਇਹਨਾਂ ਦਾ ਨਿਪਟਾਰਾ ਕਰੋ, ਕਿਉਂਕਿ ਇਹ ਲੰਮੇ ਸਮੇਂ ਤੋਂ ਲਮਕਦੇ ਕੇਸ, ਦਫ਼ਤਰੀ ਫਾਈਲਾਂ ਨੱਪੀਆਂ ਹੀ ਪਈਆਂ ਸੀ। ਹੁਣ ਵੀ ਮੈਂ ਡਾਇਰੈਕਟਰ ਸੋਸ਼ਲ ਵੈਲਫੇਅਰ ਨੂੰ ਮਿਲ ਕੇ ਆਇਆ ਸੋਮਵਾਰ। ਉਹ ਕਹਿੰਦੇ ਜੀ ਸਾਰੀਆਂ ਫਾਈਲਾਂ ਅਸੀਂ ਜਲਦੀ ਤੋਂ ਜਲਦੀ ਨਿਪਟਾਰਾ ਕਰਾਂਗੇ, ਕਿਉਂਕਿ ਜਿਹੜਾ ਹੈ ਚੀਫ ਸੈਕਟਰੀ ਦਾ ਜਿਹੜਾ ਇੱਕ ਪੱਤਰ ਹੈ ਜਾਰੀ ਹੋਇਆ ਇਹਨਾਂ ਸਾਰੇ ਵਿਭਾਗਾਂ ਨੂੰ ਕਿ ਇਹ ਜਿਹੜੇ ਜਾਅਲੀ ਸਰਟੀਫਿਕੇਟਾਂ ਵਾਲੇ ਕੇਸ ਆ ਜਾਂ ਹੋਰ ਠੱਗੀ ਠੋਰੇ ਵਾਲੇ ਆ, ਇਹਨਾਂ ਦੀ ਜਲਦੀ ਤੋਂ ਜਲਦੀ ਪੜਤਾਲ ਕੀਤੀ ਜਾਵੇ। ਮੈਂ ਵੀ ਮਹਿਸੂਸ ਕਰਦਾ ਕਿ ਡਾਇਰੈਕਟਰ ਸੋਸ਼ਲ ਵੈਲਫੇਅਰ ਸਾਨੂੰ ਨਿਆਂ ਦਵਾਊਗਾ।
ਸਰਕਾਰ ਤਾਂ ਕਹਿ ਰਹੀ ਹੈ ਕਿ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕੀਤਾ ਜਾਊਗਾ। ਹੁਣ ਪੁਲਿਸ ਮੁਲਾਜ਼ਮ ਵੀ ਜਿਹੜੇ, ਉਹਨਾਂ ਨੂੰ ਵੀ ਟਰਮੀਨੇਟ ਕੀਤਾ ਗਿਆ ਕਰ ਦਿੱਤਾ।
ਸਰ, ਭ੍ਰਿਸ਼ਟਾਚਾਰ ਖਤਮ ਪੰਜਾਬ 'ਚ ਨਹੀਂ ਹੋਇਆ, ਵਧਿਆ ਇਹਨਾਂ ਦੇ ਰਾਜ 'ਚ, ਕਿਉਂਕਿ ਇਹਨਾਂ ਦੇ ਕਰਿੰਦੇ ਜਿਹੜੇ ਆ 92 ਐਮਐਲਏ ਆ, ਮੈਂ ਇਹਨਾਂ ਨੂੰ ਕਰਿੰਦੇ ਕਹੂੰਗਾ, ਅਗਾਂਹ ਇਹਨਾਂ ਦੇ ਛੋਟੇ ਛੋਟੇ ਕਰਿੰਦੇ ਜਿਹੜੇ ਵਾਰਡਾਂ 'ਚ, ਪਿੰਡਾਂ 'ਚ ਕੰਮ ਕਰਦੇ ਆ, ਉਹ ਦੁੱਗਣਾ ਭ੍ਰਿਸ਼ਟਾਚਾਰ ਕਰਨ ਲੱਗ ਗਏ ਆ। ਔਰ ਥਾਣਿਆਂ ਦੇ ਵਿੱਚ ਤੁਸੀਂ ਦੇਖੀ ਹੋਣੀ ਚੰਦ ਭਾਨ ਵਾਲੀ ਘਟਨਾ, ਔਰ ਐਸਐਚਓ ਉਸ ਗੱਲ ਨੂੰ ਟਿਕਾ ਵੀ ਸਕਦਾ ਸੀ, ਪਰ ਉਹਨਾਂ ਲੋਕਾਂ ਨੇ ਇਸ ਗੱਲ ਨੂੰ ਟਿਕਾਉਣ ਦੀ ਬਜਾਏ ਐਮਐਲਏ ਦੀ ਸ਼ਹਿ ਤੇ ਗਰੀਬ ਲੋਕਾਂ ਨੂੰ ਕੁੱਟਿਆ। ਔਰ ਜੇ ਉਹੀ ਲੋਕ ਜੇ ਉਸ ਐਸਐਚਓ ਦਾ ਕੋਈ ਮੂੰਹ ਬੰਦ ਕਰ ਦਿੰਦੇ ਤਾਂ ਕੁਦਰਤੀ ਆ ਵੀ ਇਹ ਜਿਹੜੀ ਹੈ ਭ੍ਰਿਸ਼ਟਾਚਾਰ ਨਾ ਹੁੰਦਾ। ਔਰ ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਹੈ, ਅੱਜ ਹਰ ਦਫ਼ਤਰ ਦੇ ਵਿੱਚ, ਮੈਨੂੰ ਨਹੀਂ ਸਮਝਦਾ ਕਿਸੇ ਥਾਣੇ 'ਚ ਜਾ ਵੜੋ, ਕਿਸੇ ਦਫ਼ਤਰ ਜਾ ਵੜੋ, ਕੋਈ ਨਿਆਂ ਮਿਲਦਾ ਹੋਊਗਾ। ਸੋ ਜੇ ਆ ਕੱਲ੍ਹ ਡੀਜੀਪੀ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਵੀ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ 52 ਜਿਹੜੇ ਆ ਅਫਸਰ ਅਸੀਂ ਡਿਸਮਿਸ ਕੀਤੇ ਆ, ਔਰ ਚੰਗੀ ਗੱਲ ਆ, ਇਹ ਇੱਕ ਚੰਗਾ ਵਰਤਾਰਾ ਹੈ, ਤਾਂ ਕਿ ਜਿਹੜਾ ਇਹ ਲੈ ਕੇ ਆਏ ਸੀਗੇ ਬੋਲਬਾਲਾ ਕਿ ਅਸੀਂ ਇੱਕ ਬਦਲਾਅ ਦੀ ਨੀਤੀ ਲੈ ਕੇ ਆਏ ਆ, ਲੋਕਾਂ ਨੂੰ ਨਿਆਂ ਮਿਲੇ। ਮੈਂ ਤਾਂ ਇਹੀ ਆਸ ਕਰਦਾ ਕਿ ਭ੍ਰਿਸ਼ਟਾਚਾਰ ਖਤਮ ਹੋਣਾ ਚਾਹੀਦਾ, ਪਰ ਇਹਨਾਂ ਤੋਂ ਹੋਇਆ ਨਹੀਂ।